ਅੱਜ ਡਿਜ਼ੀਟਲ ਮੀਡੀਆ ਐਸੋਸ਼ੀਏਸ਼ਨ ਦੀ ਇੱਕ ਮੀਟਿੰਗ ਕੀਤੀ ਗਈ ਆ ਔਰ ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਥੋੜ੍ਹੇ ਦਿਨ ਪਹਿਲਾਂ ਸਾਡੇ ਐਸੋਸੀਏਸ਼ਨ ਦੀ ਨਵੀਂ ਕਾਰਜਕਾਰਨੀ ਕਮੇਟੀ ਦਾ ਗਠਨ ਹੋਇਆ ਸੀ। ਉਹਦੇ ਵਿੱਚ ਮੈਨੂੰ ਪ੍ਰਧਾਨ ਔਰ ਮੇਰੇ ਨਾਲ ਅਜੀਤ ਸਿੰਘ ਬੁਲੰਦ, ਇਹਨਾਂ ਨੂੰ ਜਨਰਲ ਸੈਕਟਰੀ ਦੀ ਜ਼ਿੰਮੇਵਾਰੀ ਮਿਲੀ ਸੀ। ਚੀਫ ਐਡਵਾਈਜ਼ਰ ਸਾਡੇ ਜਸਵਿੰਦਰ ਸਿੰਘ ਆਜ਼ਾਦ ਜੀ ਔਰ ਪ੍ਰਦੀਪ ਵਰਮਾ ਨੂੰ ਪੈਟਰਨ। ਇਸ ਤਰ੍ਹਾਂ ਅਲੱਗ-ਅਲੱਗ ਜ਼ਿੰਮੇਵਾਰੀਆਂ ਸਾਡੇ ਸੁਮੇਰ ਸ਼ਰਮਾ ਜੀ, ਇਹਨਾਂ ਨੂੰ ਚੀਫ ਕੋਆਰਡੀਨੇਟਰ। ਤੇ ਅੱਜ ਜਿਹੜੀਆਂ ਅਸੀਂ ਡਿਜ਼ੀਟਲ ਮੀਡੀਆ ਐਸੋਸ਼ੀਏਸ਼ਨ ਦੀਆਂ ਨਵੀਆਂ ਨਿਯੁਕਤੀਆਂ ਕੀਤੀਆਂ ਵਾ, ਸਾਰਿਆਂ ਤੋਂ ਪਹਿਲਾਂ ਸਾਡੇ ਵਿੱਚ ਸੌਰਵ ਖੰਨਾ ਜੀ ਆ, ਇਹਨਾਂ ਨੂੰ ਅਸੀਂ ਡਿਜ਼ੀਟਲ ਮੀਡੀਆ ਐਸੋਸ਼ੀਏਸ਼ਨ ਦਾ ਸੈਕਟਰੀ ਨਿਯੁਕਤ ਕੀਤਾ ਵਾ। ਉਹਨਾਂ ਦੇ ਨਾਲ ਹੀ ਸਰਦਾਰ ਤਰਨਜੀਤ ਸਿੰਘ ਜੀ ਨੂੰ ਅਸੀਂ ਲੀਗਲ ਐਡਵਾਈਜ਼ਰ ਔਰ ਉਹਨਾਂ ਦੇ ਨਾਲ ਹੀ ਸੁਖਵਿੰਦਰ ਬੱਗਾ ਜੀ, ਇਹਨਾਂ ਨੂੰ ਅਸੀਂ ਜਲੰਧਰ ਨਾਰਥ ਤੋਂ ਸੈਕਟਰੀ ਨਿਯੁਕਤ ਕੀਤਾ ਵਾ। ਔਰ ਮੇਰੇ ਨਾਲ ਹੀ ਅੰਕਿਤ ਭਾਸਕਰ ਜੀ, ਇਹਨਾਂ ਨੂੰ ਅਸੀਂ ਸਪੋਰਟਸ ਸੈੱਲ ਦਾ ਸੈਕਟਰੀ ਨਿਯੁਕਤ ਕੀਤਾ ਵਾ। ਔਰ ਨਾਲ ਮੋਹਿਤ ਸ਼ੇਖਰ ਜੀ, ਇਹਨਾਂ ਨੂੰ ਅਸੀਂ ਡਿਜ਼ੀਟਲ ਮੀਡੀਆ ਐਸੋਸ਼ੀਏਸ਼ਨ ਦਾ ਜੁਆਇੰਟ ਸੈਕਟਰੀ ਔਰ ਇੱਕ ਨਵੀਂ ਮੈਂਬਰਸ਼ਿਪ ਸਾਡੇ ਬਹੁਤ ਸੀਨੀਅਰ ਜਰਨਲਿਸਟ ਹੈਗੇ ਨੇ, ਦੂਰਦਰਸ਼ਨ ਤੋਂ ਵੀ ਕਾਫੀ ਲੰਬੇ ਟਾਈਮ ਕੰਮ ਕੀਤਾ, ਅਸ਼ੋਕ ਕੁਮਾਰ ਜੀ, ਇਹਨਾਂ ਨੂੰ ਅਸੀਂ ਐਸੋਸੀਏਸ਼ਨ ਦੀਆਂ ਅਲੱਗ-ਅਲੱਗ ਜ਼ਿੰਮੇਵਾਰੀਆਂ ਦਿੱਤੀਆਂ ਵਾ। ਔਰ ਨਾਲ ਅਸੀਂ ਡਿਜ਼ੀਟਲ ਮੀਡੀਆ ਐਸੋਸ਼ੀਏਸ਼ਨ ਵੱਲੋਂ ਆਪਣੇ ਭਰਾ ਅੰਕਿਤ ਭਾਸਕਰ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ। ਪਰਮਾਤਮਾ ਇਹਨਾਂ ਨੂੰ ਖੂਬ ਖੂਬ ਤਰੱਕੀ ਦੇਵੇ ਔਰ ਉਮੀਦ ਕਰਦੇ ਹਾਂ ਸਾਰੇ ਪੱਤਰਕਾਰ ਜਿਹੜੇ ਵੀ ਡਿਜ਼ੀਟਲ ਮੀਡੀਆ ਐਸੋਸ਼ੀਏਸ਼ਨ ਨਾਲ ਜੁੜੇ ਹੋਏ ਆ, ਬੇਹੱਦ ਇਮਾਨਦਾਰੀ ਪੂਰਵਕ, ਪੂਰੀ ਮਿਹਨਤ ਨਾਲ, ਪੂਰੀ ਲਗਨ ਦੇ ਨਾਲ ਆਪਣੀ ਪੱਤਰਕਾਰਤਾ ਕਰੋਗੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਕਿਸੇ ਵੀ ਤਰ੍ਹਾਂ ਦੀ ਐਸੋਸੀਏਸ਼ਨ ਨੂੰ ਕੋਈ ਵੀ ਜ਼ਰੂਰਤ ਪੈਂਦੀ ਹੈ ਤੇ ਕੰਧੇ ਨਾਲ ਕੰਧਾ ਮਿਲਾ ਕੇ ਹਰ ਪੱਤਰਕਾਰ ਦਾ ਸਾਥ ਦੇਵੋਗੇ।